ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਹਿੰਦੇ ਇੱਕ ਵਾਰ ਕਿਸੇ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਦਾ ਸੀ। ਕਹਿੰਦੇ ਉਹ ਰਾਜਾ ਹਰ ਸ਼ਾਮ ਨੂੰ ਆਪਣੀ ਪ੍ਰਜਾ ਦੇ ਵਿੱਚ ਜਾ ਕੇ ਦੇਖਿਆ ਕਰਦਾ ਸੀ ਕਿ ਮੇਰੀ ਪ੍ਰਜਾ ਸੁਖੀ ਤਾਂ ਹੈ, ਕਿਸੇ ਗੱਲ ਦੀ ਕੋਈ ਦਿੱਕਤ ਤਾਂ ਨਹੀਂ। ਕਹਿੰਦੇ ਉਹ ਸਧਾਰਨ ਜਿਹੇ ਕੱਪੜੇ ਪਾ ਕੇ ਆਪਣੇ ਨਗਰ ਦਾ ਹਰ ਪਾਸਿਓਂ ਚੱਕਰ ਲਾਇਆ ਕਰਦਾ ਸੀ। ਅੱਜ ਕਹਿੰਦੇ ਕੋਲ ਜਾ ਕੇ ਦੇਖ, ਇੱਕ ਮਨੁੱਖ ਦਵਾ ਦਵ ਸਵਾਹ ਖਾਈ ਜਾਂਦਾ ਹੈ। ਉਹ ਹਰ ਪਾਸੇ ਸਵਾਹ ਦੇ ਵੱਡੇ ਵੱਡੇ ਢੇਰ ਲੈ ਕੇ ਬੈਠਾ ਹੋਇਆ ਸੀ। ਰਾਜੇ ਨੇ ਇਹ ਗੱਲ ਜਦੋਂ ਦੇਖੀ, ਉਹਨੂੰ ਬੜੀ ਅਜੀਬ ਲੱਗੀ। ਇਹ ਸਵਾਹ ਕਿਉਂ ਖਾਈ ਜਾਂਦਾ ਹੈ? ਹੋਰ ਵੀ ਖਾਣ ਦੀਆਂ ਚੀਜ਼ਾਂ ਹਨ, ਪਰ ਇਹ ਸਵਾਹ ਕਿਉਂ ਖਾਂਦਾ ਹੈ? ਕਹਿੰਦੇ ਇਹਨੇ ਰਾਜੇ ਨੇ ਉਹਦੇ ਕੋਲ ਗਿਆ, ਪੁੱਛਿਆ ਕਿ ਦੇਖ ਭਰਾਵਾ, ਖਾਣ ਨੂੰ ਇੰਨੀਆਂ ਚੀਜ਼ਾਂ ਨੇ, ਪਰ ਤੂੰ ਸਵਾਹ ਹੀ ਖਾਈ ਜਾ ਰਿਹਾ ਹੈ। ਤੂੰ ਹੋਰ ਕੋਈ ਚੀਜ਼ ਖਾ ਲੈ, ਤੂੰ ਸਵਾਹ ਦਾ ਖਹਿੜਾ ਛੱਡ ਦੇ। ਉਹ ਛੇਤੀ ਦੇ ਨਾਲ ਖੜ੍ਹਾ ਹੋਇਆ, ਕੋਲ ਰੁੱਖ ਹੀ ਰੁੱਖ ਸਨ। ਉਹਨੇ ਇੱਕ ਫਲ ਤੋੜਿਆ ਤੇ ਆਪਣੀ ਤਲੀ ਦੇ ਉੱਤੇ ਰੱਖਿਆ ਤੇ ਉਹ ਫਲ ਵੀ ਸਵਾਹ ਦੇ ਵਿੱਚ ਤਬਦੀਲ ਹੋ ਗਿਆ। ਰਾਜਾ ਹੁਣ ਇਹ ਦੇਖ ਕੇ ਬੜਾ ਹੈਰਾਨ ਹੋਇਆ। ਰਾਜੇ ਨੇ ਪੁੱਛਿਆ, ਤੇਰੇ ਚਾਰੇ ਪਾਸੇ ਸਵਾਹ ਦੀਆਂ ਢੇਰੀਆਂ ਨੇ, ਤੂੰ ਰੁੱਖ ਤੋਂ ਫਲ ਤੋੜਿਆ, ਤੇਰੀ ਤਲੀ ਤੇ ਆ ਕੇ ਉਹ ਵੀ ਸਵਾਹ ਬਣ ਗਿਆ, ਇਹਦੇ ਪਿੱਛੇ ਕੀ ਕਾਰਨ ਹੈ? ਕਿਹਾ, ਰਾਜਨ, ਇਸ ਦਾ ਜਵਾਬ ਸ਼ਾਇਦ ਮੈਂ ਤੈਨੂੰ ਨਹੀਂ ਦੇ ਸਕਦਾ, ਪਰ ਇੱਥੋਂ ਸਿੱਧਾ ਨੱਕ ਦੇ ਸਿਰ 'ਚ ਨੱਕ ਦੀ ਸੇਧ ਤੇ ਬਾਰਾਂ ਕਿਲੋਮੀਟਰ ਜਾਂ ਬਾਰਾਂ ਮੀਲ ਜਾਂ ਬਾਰਾਂ ਕੋਹ ਜਾਂ ਤੂੰ ਅੱਗੇ ਜਾਏਂਗਾ ਤਾਂ ਤੈਨੂੰ ਇਸ ਸਵਾਲ ਦਾ ਜਵਾਬ ਜਿਹੜਾ ਹੈ ਉਹ ਮਿਲ ਜਾਵੇਗਾ। ਰਾਜੇ ਦੇ ਅੰਦਰ ਹੁਣ ਇਹ ਜਾਣਨ ਦੀ ਬੜੀ ਜ਼ਿਆਦਾ ਉਤਸੁਕਤਾ ਸੀ। ਕਹਿੰਦੇ ਉਹ ਆਪਣੇ ਘੋੜੇ ਦੇ ਉੱਤੇ ਬੈਠਿਆ ਤੇ ਕਾਹਲੀ ਦੇ ਨਾਲ ਉਸ ਜਗ੍ਹਾ ਤੇ ਪਹੁੰਚ ਗਿਆ ਜਿੱਥੇ ਉਹਨੇ ਨਿਸ਼ਾਨੀ ਦੱਸੀ ਸੀ। ਉਵੇਂ ਹੀ ਇੱਕ ਕੁਟੀਆ ਬਣੀ ਹੋਈ ਸੀ ਤੇ ਉਵੇਂ ਹੀ ਆਸੇ-ਪਾਸੇ ਰੁੱਖ ਹੀ ਰੁੱਖ ਸਨ ਤੇ ਇੱਕ ਮਨੁੱਖ ਬੈਠਾ ਹੋਇਆ ਸੀ। ਪਰ ਉੱਥੇ ਜਾ ਕੇ ਰਾਜੇ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਰਾਜੇ ਨੇ ਕੀ ਦੇਖਿਆ ਕਿ ਉਹ ਮਨੁੱਖ ਬਲਦੀ ਅੱਗ ਦੇ ਵਿੱਚੋਂ ਕੋਲੇ ਕੱਢ ਕੱਢ ਕੇ ਖਾਈ ਜਾ ਰਿਹਾ ਹੈ। ਰਾਜਾ ਜਲਦੀ ਦੇ ਨਾਲ ਕੋਲ ਗਿਆ ਤੇ ਕਹਿੰਦਾ, ਭਰਾਵਾ, ਜਿਵੇਂ ਤੂੰ ਕੋਲੇ ਕੱਢ ਕੱਢ ਕੇ ਇਹਦੇ ਵਿੱਚੋਂ ਖਾਈ ਜਾਂਦਿਆਂ ਹੈ, ਤੇਰੇ ਸਰੀਰ ਦਾ ਪਹਿਲਾਂ ਹੀ ਕੋਈ ਹਾਲ ਨਹੀਂ ਹੈ। ਉਹਨੇ ਕੋਈ ਜਵਾਬ ਨਾ ਦਿੱਤਾ। ਆਸੇ-ਪਾਸੇ ਰੁੱਖ ਹੀ ਰੁੱਖ ਸਨ। ਉਹ ਖੜ੍ਹਾ ਹੋਇਆ, ਰੁੱਖ ਤੋਂ ਜਾ ਕੇ ਫਲ ਤੋੜ ਕੇ ਤਲੀ ਤੇ ਰੱਖਿਆ ਤੇ ਉਹ ਜਿਹੜਾ ਫਲ ਸੀ ਉਹ ਵੀ ਬਲਦਾ ਕੋਲਾ ਬਣ ਗਿਆ। ਉਹਨੇ ਛੇਤੀ ਦੇ ਨਾਲ ਕੋਲੇ ਨੂੰ ਮੂੰਹ 'ਚ ਪਾ ਲਿਆ। ਰਾਜਾ ਵੇਖ ਕੇ ਹੈਰਾਨ ਹੋ ਗਿਆ। ਰਾਜਾ ਕਹਿੰਦਾ ਕਿ ਮੈਂ ਤਾਂ ਤੇਰੇ ਤੋਂ ਇੱਕ ਸਵਾਲ ਦਾ ਜਵਾਬ ਲੈਣ ਆਇਆ ਸੀ, ਪਰ ਤੇਰੇ ਕੋਲ ਆ ਕੇ ਤਾਂ ਇੱਕ ਹੋਰ ਮਸਲਾ ਖੜ੍ਹਾ ਹੋ ਗਿਆ। ਮੈਨੂੰ ਤੂੰ ਦੱਸ, ਤੂੰ ਐਵੇਂ ਕਿਉਂ ਕਰਦਾ ਹੈ? ਕਿਹਾ, ਰਾਜਨ, ਇਸ ਦਾ ਜਵਾਬ ਮੈਂ ਤੈਨੂੰ ਸ਼ਾਇਦ ਹੀ ਦੇ ਸਕਾਂ, ਪਰ ਹਾਂ, ਤੈਨੂੰ ਇਹਦਾ ਜਵਾਬ ਇੱਥੋਂ ਬਾਰਾਂ ਕੋਹ ਸਿੱਧਾ ਜਾਈਂ, ਉੱਥੇ ਇੱਕ ਔਰਤ ਹੋਏਗੀ, ਉਹਦੇ ਹੱਥ 'ਚ ਇੱਕ ਰੱਸੀ ਤੇ ਇੱਕ ਬਾਲਟੀ ਹੋਵੇਗੀ। ਤੇਰੇ ਜਿੰਨੇ ਵੀ ਸਵਾਲ ਨੇ ਉਹ ਸਾਰੇ ਸਵਾਲਾਂ ਦਾ ਹੱਲ ਉਹ ਕਰ ਦੇਵੇਗੀ। ਹੁਣ ਰਾਜਾ ਉੱਧਰ ਨੂੰ ਤੁਰੀ ਜਾਂਦਾ ਹੈ, ਪਰ ਸੋਚੀ ਜਾਂਦਾ ਹੈ ਮਨ 'ਚ ਕਿ ਇਹ ਰੱਬ ਦੇ ਕਿਹੜੇ ਰੰਗ ਨੇ, ਕੋਈ ਸਵਾਹ ਖਾਈ ਜਾਂਦਾ ਹੈ, ਕੋਈ ਬਲਦੇ ਅੱਗ ਦੇ ਅੰਗਿਆਰੇ ਉਹ ਖਾਈ ਜਾਂਦਾ ਹੈ। ਇਹ ਰੱਬ ਨੇ ਕੀ ਖੇਡ ਖੇਡੀ, ਐਵੇਂ ਇਹਨਾਂ ਦੇ ਨਾਲ ਕਿਉਂ ਕੀਤਾ? ਇਹਨਾਂ ਦਾ ਸਰੀਰ ਕਿੰਨਾ ਬੇਜਾਨ ਇਹਨਾਂ ਦਾ ਸਰੀਰ ਕਿੰਨਾ ਬੇਜਾਨ ਹੋਇਆ ਪਿਆ ਹੈ। ਇਹ ਸੋਚਦੇ ਸੋਚਦੇ ਰਾਜਾ ਉਸ ਥਾਂ ਤੇ ਪਹੁੰਚ ਗਿਆ। ਅੱਗੇ ਜਾ ਕੇ ਦੇਖਦਾ ਹੈ ਕਿ ਇੱਕ ਬੀਬੀ ਦੇ ਹੱਥ 'ਚ ਰੱਸੀ ਤੇ ਨਾਲ ਬਾਲਟੀ ਹੁੰਦੀ ਹੈ। ਉਹਦੇ ਕੋਲ ਜਾ ਕੇ ਕਿਹਾ ਕਿ ਮੈਂ ਫਲਾਣੇ ਥਾਂ ਤੋਂ ਆਇਆ ਹਾਂ, ਮੈਂ ਅੱਜ ਤੁਹਾਡੇ ਤੋਂ ਸਵਾਲਾਂ ਦੇ ਜਵਾਬ ਲੈਣ ਆਇਆ ਹਾਂ। ਉਹ ਕਹਿੰਦੇ ਕਿ ਸ਼ਾਇਦ ਮੈਂ ਤੁਹਾਡਾ ਇੰਤਜ਼ਾਰ ਕਰਦੀ ਪਈ ਸੀ। ਉਹਨਾਂ ਭੱਜੀ ਭੱਜੀ ਇੱਕ ਖੂਹ ਦੇ ਕੋਲ ਗਈ, ਬਾਲਟੀ ਦੇ ਨਾਲ ਰੱਸੀ ਬੰਨ੍ਹ ਕੇ ਤੇ ਥੱਲੇ ਲਟਕਾ ਦਿੱਤੀ। ਜਿਵੇਂ ਉਹਨੇ ਵਿੱਚ ਰੱਸੀ ਲਟਕਾਈ ਤੇ ਉਹ ਬਾਲਟੀ ਪਾਣੀ ਤੱਕ ਗਈ ਤੇ ਉਹ ਖੂਹ ਦਾ ਸਾਰਾ ਪਾਣੀ ਸੁੱਕ ਗਿਆ। ਬਾਹਰ ਇੱਕ ਬਾਲਟੀ 'ਚ ਇੱਕ ਘੜੇ 'ਚ ਪਾਣੀ ਪਿਆ ਸੀ। ਜਿਵੇਂ ਉਹਨੂੰ ਹੱਥ ਪਾਇਆ ਤੇ ਘੜੇ ਦਾ ਪਾਣੀ ਵੀ ਸੁੱਕ ਗਿਆ ਤੇ ਬਾਲਟੀ ਦਾ ਪਾਣੀ ਵੀ ਸੁੱਕ ਗਿਆ। ਉਹ ਕਹਿੰਦਾ ਕਿ ਕਮਲਿਆਂ ਦੀ ਤਰ੍ਹਾਂ ਤੂੰ ਕੀ ਲੱਭਦੀ ਪਈ ਹੈ? ਉਹ ਕਹਿੰਦੀ ਕਿ ਰਾਜਨ, ਮੈਂ ਪਿਆਸ ਦੇ ਨਾਲ ਮਰੀ ਜਾਂਦੀ ਹਾਂ, ਮੈਂ ਪਾਣੀ ਦੀ ਤਲਾਸ਼ ਕਰਦੀ ਪਈ ਹਾਂ, ਪਰ ਜਿਹੜੀ ਚੀਜ਼ ਨੂੰ ਮੈਂ ਹੱਥ ਲਾਉਂਦੀ ਹਾਂ, ਜਿਸ ਵੀ ਚੀਜ਼ 'ਚ ਪਾਣੀ ਹੁੰਦਾ ਹੈ, ਉਹ ਪਾਣੀਓਂ ਸੁੱਕ ਜਾਂਦਾ ਹੈ। ਉਹਨੇ ਕਿਹਾ ਕਿ ਮੈਂ ਹੁਣੇ ਰਾਹ ਵਿੱਚ ਇੱਕ ਭਰਿਆ ਖੂਹ ਦੇਖਿਆ ਹੈ, ਤੂੰ ਉੱਥੋਂ ਪਾਣੀ ਪੀ ਲੈ ਤੇ ਉਹ ਉੱਤੋਂ ਤੱਕ ਭਰਿਆ ਪਿਆ ਹੈ, ਤੇਰੀ ਇੱਕ ਬਾਲਟੀ ਨਾਲ ਖੂਹ ਥੋੜ੍ਹਾ ਸੁੱਕਣ ਲੱਗ ਜਾਵੇਗਾ। ਜਦੋਂ ਉਸ ਥਾਂ ਤੇ ਲੈ ਕੇ ਗਿਆ ਤੇ ਜਿਵੇਂ ਹੀ ਬਾਲਟੀ ਵਿੱਚ ਸੁੱਟੀ ਤੇ ਖੂਹ ਸੱਚੀ ਸੁੱਕ ਗਿਆ। ਰਾਜੇ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਕਹਿੰਦਾ ਕਿ ਮੈਂ ਤਾਂ ਇਸ ਤੋਂ ਸਵਾਲਾਂ ਦੇ ਜਵਾਬ ਲੈਣ ਆਇਆ ਸੀ, ਪਰ ਇਹਨੇ ਤਾਂ ਆ ਕੇ ਹੋਰ ਹੀ ਮੈਨੂੰ ਆਪਣੇ ਜਿਹੜੇ ਸਵਾਲਾਂ ਦੇ ਵਿੱਚ ਕੱਸ ਲਿਆ। ਉਹ ਕਹਿੰਦਾ ਕਿ ਮੈਨੂੰ ਤੂੰ ਮੇਰੇ ਸਵਾਲਾਂ ਦੇ ਜਵਾਬ ਦੇ, ਇਹ ਐਵੇਂ ਕਿਉਂ ਹੋ ਰਿਹਾ ਹੈ? ਕਹਿੰਦੀ, ਰਾਜਨ, ਮੈਂ ਚਾਹੁੰਦੀ ਹਾਂ ਤੇਰੇ ਸਵਾਲਾਂ ਦੇ ਜਵਾਬ ਦੇਵਾਂ, ਪਰ ਮੈਂ ਭੁੱਖ ਤੇ ਪਿਆਸ ਦੇ ਨਾਲ ਮੇਰੇ ਅੰਤਮ ਸਵਾਸ ਨਿਕਲਣ ਵਾਲੇ ਨੇ, ਮੇਰੇ ਕੋਲ ਕੁਝ ਹੀ ਸਮਾਂ ਹੈ। ਪਰ ਹਾਂ, ਤੂੰ ਆਪਣੇ ਨਗਰ ਵਾਪਸ ਜਾ ਤੇ ਤੇਰੇ ਰਾਜ ਦੇ ਵਿੱਚ ਇੱਕ ਧੋਬੀ ਹੈ, ਉਹਦੀ ਘਰਵਾਲੀ ਨੇ ਸਵੇਰੇ ਅੰਮ੍ਰਿਤ ਵੇਲੇ ਇੱਕ ਬੱਚੇ ਨੂੰ ਜਨਮ ਦੇਣਾ ਹੈ, ਉਹ ਬੱਚਾ ਤੇਰੇ ਹਰੇਕ ਸਵਾਲ ਦਾ ਜਵਾਬ ਦੇਵੇਗਾ। ਇੰਨਾ ਕਹਿੰਦਿਆਂ ਸਾਰ ਉਹ ਜਿਹੜੀ ਔਰਤ ਸੀ, ਉਹਦੇ ਜਿਹੜੇ ਸਨ ਅਕਾਲ ਚਲਾਣਾ ਉਹ ਕਰ ਗਈ। ਰਾਜੇ ਨੇ ਉਹਦੇ ਜੋ ਅੰਤਮ ਕਿਰਿਆ ਕਰਨੀ ਸੀ ਉਹ ਕਰਕੇ ਤੇ ਵਾਪਸ ਆ ਗਿਆ। ਰਾਜਾ ਮਹਿਲ 'ਚ ਆ ਕੇ ਦੋ ਸੈਨਿਕਾਂ ਨੂੰ ਆਪਣੇ ਨਗਰ ਦੇ ਧੋਬੀ ਦੇ ਕੋਲ ਭੇਜਿਆ, ਕਿਉਂਕਿ ਰਾਜੇ ਨੂੰ ਇਹ ਸੀ ਕਿ ਤਿੰਨਾਂ ਨੇ ਜੋ ਜੋ ਗੱਲ ਕਹੀ ਉਹ ਸੱਚ ਹੋਈ, ਜਾ ਕੇ ਪਤਾ ਕਰੋ ਕਿ ਧੋਬੀ ਦੇ ਘਰ ਕਿਸੇ ਬੱਚੇ ਨੇ ਜਨਮ ਲੈਣਾ ਹੈ। ਉਹ ਗਏ ਤੇ ਧੋਬੀ ਤੋਂ ਪੁੱਛਿਆ। ਧੋਬੀ ਨੇ ਕਿਹਾ, ਹਾਂ, ਅੱਜ ਜਾਂ ਕੱਲ੍ਹ ਮੇਰੀ ਪਤਨੀ ਦੇ ਘਰ ਕਿਸੇ ਬੱਚੇ ਨੇ ਜਨਮ ਲੈਣਾ ਹੈ। ਉਹਨੇ ਜਾ ਕੇ ਸਾਰੀ ਗੱਲ ਦੱਸੀ। ਰਾਜਾ ਰਾਤ ਨੂੰ ਹੀ ਆ ਕੇ ਤੇ ਉਹਦੇ ਕੋਲ ਬੈਠ ਗਿਆ। ਉਹ ਜਿਹੜਾ ਧੋਬੀ ਸੀ ਉਹਨੇ ਬੜਾ ਸਤਿਕਾਰ ਕੀਤਾ। ਰਾਜੇ ਨੇ ਕਿਹਾ ਕਿ ਮੈਨੂੰ ਤੇਰੇ ਆਦਰ ਸਤਿਕਾਰ ਦੀ ਕੋਈ ਜ਼ਰੂਰਤ ਨਹੀਂ, ਮੈਂ ਤਾਂ ਤੇਰੇ ਜਿਹੜਾ ਜਵਾਕ ਹੋਣਾ ਹੈ ਉਸ ਤੋਂ ਆਪਣੇ ਸਵਾਲਾਂ ਦੇ ਜਵਾਬ ਲੈਣ ਆਇਆ ਹਾਂ। ਧੋਬੀ ਨੇ ਕਿਹਾ ਕਿ ਜੰਮਦਾ ਬੱਚਾ ਕਿਸ ਦੇ ਸਵਾਲਾਂ ਦੇ ਜਵਾਬ ਦੇ ਸਕਦਾ ਹੈ? ਕਹਿੰਦਾ ਕਿ ਨਹੀਂ ਦੇ ਸਕਦਾ। ਕੋਈ ਨਾ, ਪਰ ਜਦੋਂ ਤੇਰੇ ਬੱਚੇ ਦਾ ਜਨਮ ਹੋਵੇ ਤੂੰ ਉਦੋਂ ਮੇਰੇ ਕੋਲ ਲੈ ਆਈਂ। ਰਾਜਾ ਉਹਦੇ ਘਰ ਬੈਠਾ ਇੰਤਜ਼ਾਰ ਕਰਨ ਲੱਗਾ। ਅੰਮ੍ਰਿਤ ਵੇਲਾ ਹੋਇਆ ਤੇ ਉਹ ਧੋਬੀ ਦੇ ਘਰ ਇੱਕ ਪੁੱਤ ਨੇ ਜਨਮ ਲਿਆ। ਜਦੋਂ ਜਨਮ ਲਿਆ ਤੇ ਉਹਨੂੰ ਨਵਾਇਆ ਧਵਾਇਆ ਤੇ ਰਾਜੇ ਦੇ ਕੋਲ ਲੈ ਕੇ ਗਏ। ਉਹ ਬੱਚਾ ਕਹਿਣ ਲੱਗਾ, ਰਾਜਨ, ਤੂੰ ਮੇਰੇ ਕੋਲ ਸਵਾਲ ਦਾ ਜਵਾਬ ਲੈਣ ਆਇਆ ਹੈ ਨਾ, ਤੇ ਮੇਰੇ ਕੋਲ ਬੜਾ ਥੋੜ੍ਹਾ ਸਮਾਂ, ਤੈਨੂੰ ਵੀ ਪਤਾ ਮੈਨੂੰ ਇੱਕ ਘੰਟੇ ਦੀ ਉਮਰ ਦਿੱਤੀ ਗਈ ਹੈ ਤੇ ਉਹਦੇ ਵਿੱਚ ਮੈਂ ਤੇਰੇ ਸਵਾਲਾਂ ਦਾ ਜਵਾਬ ਦੇਣਾ ਹੈ। ਕਹਿੰਦਾ, ਹਾਂ, ਮੈਨੂੰ ਦੱਸ, ਇਹ ਕੀ ਚੱਕਰ ਹੈ ਇਹ ਸਵਾਹ ਦਾ, ਇਹ ਅੱਗ ਦਾ, ਕੋਲਿਆਂ ਦਾ, ਉਹ ਬੀਬੀ ਦਾ, ਤੇਰਾ ਤੇ ਮੇਰਾ? ਉਹਨੇ ਕਿਹਾ ਕਿ ਆਪਾਂ ਪੰਜੇ ਇੱਕੋ ਘਰ ਦੇ ਜੀਅ ਸੀ, ਆਪਾਂ ਪੰਜੇ ਇੱਕੋ ਘਰ 'ਚ ਰਿਹਾ ਕਰਦੇ ਸੀ। ਜਿਹੜਾ ਉਹ ਸਵਾਹ ਖਾਂਦਾ ਪਿਆ ਸੀ ਉਹ ਤੇਰਾ ਵੱਡਾ ਪੁੱਤ ਸੀ, ਜਿਹੜੇ ਕੋਲੇ ਖਾਂਦਾ ਪਿਆ ਸੀ ਉਹ ਤੇਰਾ ਦੂਜਾ ਪੁੱਤ ਸੀ ਤੇ ਮੈਂ ਤੇਰਾ ਤੀਜਾ ਪੁੱਤ ਸੀ। ਉਹ ਜਿਹੜੀ ਔਰਤ ਹੈ ਉਹ ਤੇਰੀ ਪਤਨੀ ਸੀ। ਕਹਿੰਦਾ ਕਿ ਆਪਾਂ ਇੱਕ ਗਰੀਬੀ ਦੇ ਦਲਿੱਦਰ ਦੇ ਵਿੱਚ ਜੀਵਨ ਬਤੀਤ ਕਰਦੇ ਪਏ ਸੀ। ਕਹਿੰਦੇ ਕਿ ਤੁਸੀਂ ਦਿਹਾੜੀ ਦੱਪਾ ਕਰਕੇ ਲੈ ਕੇ ਆਇਆ ਕਰਦੇ ਸੀ ਤੇ ਤੁਸੀਂ ਸਾਨੂੰ ਘਰ ਤੇ ਜੋ ਮਿਲਦਾ ਉਹ ਖਾ ਲਿਆ ਕਰਦੇ ਸੀ। ਤੁਹਾਨੂੰ ਦੋ ਤਿੰਨ ਦਿਨ ਲਗਾਤਾਰ ਕੋਈ ਕੰਮ ਨਾ ਮਿਲਿਆ। ਚੌਥੇ ਪੰਜਵੇਂ ਦਿਨ ਜਦੋਂ ਕੰਮ ਮਿਲਿਆ ਤੇ ਕਹਿੰਦੇ ਜੋ ਵੀ ਮਿਲਿਆ ਉਹਦੇ ਨਾਲ ਇੱਕ ਦੋ ਪ੍ਰਸ਼ਾਦੇ ਬਣ ਗਏ। ਦੋ ਪ੍ਰਸ਼ਾਦੇ ਸਾਰਿਆਂ ਦੀ ਥਾਲੀ 'ਚ ਮਾਂ ਨੇ ਰੱਖ ਦਿੱਤੇ। ਕਹਿੰਦੇ ਇੰਨੇ ਨੂੰ ਦਰ ਦੇ ਉੱਤੇ ਇੱਕ ਮੰਗਤਾ ਆ ਗਿਆ ਤੇ ਉਹਨੇ ਕਿਹਾ ਕਿ ਮੈਂ ਕਈ ਦਿਨਾਂ ਦਾ ਭੁੱਖਾ ਹਾਂ ਤੇ ਮੈਨੂੰ ਖਾਣ ਲਈ ਕਿਤੋਂ ਕੁਝ ਨਹੀਂ ਮਿਲਿਆ। ਜੇਕਰ ਤੁਸੀਂ ਮੈਨੂੰ ਕੁਝ ਦੇ ਸਕਦੇ ਹੋ ਤੇ ਪਰਮਾਤਮਾ ਤੁਹਾਡੇ ਤੇ ਮਿਹਰਬਾਨ ਹੋਣ। ਤੁਸੀਂ ਕਹਿੰਦੇ ਕਿ ਬਿਰਧ ਅਵਸਥਾ ਵਿੱਚ ਸੀ, ਕਹਿੰਦੇ ਤੁਹਾਡੀ ਪਤਨੀ ਵੀ ਜਵਾਨ ਸੀ। ਤੁਸੀਂ ਵੱਡੇ ਪੁੱਤ ਨੂੰ ਕਿਹਾ ਕਿ ਪੁੱਤ, ਤੂੰ ਹਜੇ ਜਵਾਨੀ ਵਿੱਚ ਹੈ, ਤੂੰ ਭੁੱਖ ਨੂੰ ਇੱਕ ਦਿਨ ਹੋਰ ਝੱਲ ਸਕਦਾ ਹੈ, ਤੂੰ ਆਪਣਾ ਪ੍ਰਸ਼ਾਦਾ ਉਹ ਮੰਗਤੇ ਨੂੰ ਜਾ ਕੇ ਦੇ ਆ। ਤੁਹਾਡੇ ਵੱਡੇ ਪੁੱਤ ਨੇ ਅੱਗੋਂ ਕਿਹਾ ਕਿ ਮੈਂ ਉਹਨੂੰ ਦੇ ਕੇ ਆਪ ਚੁੱਲ੍ਹੇ ਦੀ ਸਵਾਹ ਖਾਣੀ ਹੈ। ਕਹਿੰਦੇ ਤੁਹਾਡਾ ਪੁੱਤ ਜਦੋਂ ਅਗਲਾ ਜਨਮ ਹੋਇਆ ਤੇ ਉਹ ਸਵਾਹ ਖਾਂਦਾ ਹੈ, ਜੋ ਵੀ ਚੀਜ਼ ਉਹਦੇ ਕੋਲ ਆਉਂਦੀ ਹੈ ਉਹ ਸਵਾਹ 'ਚ ਤਬਦੀਲ ਹੋ ਜਾਂਦੀ ਹੈ। ਕਹਿੰਦੇ ਫਿਰ ਤੁਸੀਂ ਜਿਹੜਾ ਤੁਸੀਂ ਆਪਣੇ ਦੂਜੇ ਪੁੱਤ ਨੂੰ ਕਿਹਾ ਕਿ ਪੁੱਤ, ਤੂੰ ਜਵਾਨ ਹੈ, ਤੂੰ ਆਪਣਾ ਪ੍ਰਸ਼ਾਦਾ ਇਸ ਮੰਗਤੇ ਨੂੰ ਦੇ ਕੇ ਆ, ਪਰਮਾਤਮਾ ਤੇਰਾ ਭਲਾ ਕਰਨਗੇ। ਤੁਹਾਡੇ ਦੂਜੇ ਪੁੱਤ ਨੂੰ ਤੁਹਾਡੇ ਦੂਜੇ ਪੁੱਤ ਨੇ ਕਿਹਾ ਕਿ ਮੈਂ ਇਸ ਨੂੰ ਦੇ ਕੇ ਮੈਂ ਚੁੱਲ੍ਹੇ ਦੀ ਅੱਗ ਖਾਣੀ ਹੈ, ਇਹ ਬਲਦੇ ਕੋਲੇ ਮੂੰਹ 'ਚ ਪਾ ਲੈਣੇ ਹਨ। ਇੰਨੀ ਕਹਿਣ ਦੀ ਦੇਰ ਸੀ ਕਿ ਤੁਸੀਂ ਚੁੱਪ ਹੋ ਗਏ। ਤੁਸੀਂ ਆਪਣੀ ਪਤਨੀ ਨੂੰ ਕਿਹਾ ਕਿ ਤੁਸੀਂ ਭੁੱਖ ਬਰਦਾਸ਼ਤ ਕਰ ਸਕਦੇ ਹੋ, ਤੁਸੀਂ ਹੀ ਇਸ ਨੂੰ ਪ੍ਰਸ਼ਾਦਾ ਦੇ ਦਿਓ। ਤੁਹਾਡੀ ਪਤਨੀ ਨੇ ਕਿਹਾ ਕਿ ਕਿਉਂ ਮੈਂ ਭੁੱਖੀ ਤੇ ਪਿਆਸੀ ਮਰਨਾ ਹੈ, ਤੇ ਉਹ ਫਿਰ ਅਗਲੇ ਜਾਮੇ ਦੇ ਵਿੱਚ ਭੁੱਖ ਤੇ ਪਿਆਸ ਦੇ ਨਾਲ ਤੜਫ ਤੜਫ ਕੇ ਪ੍ਰਣ ਦਿੰਦੀ ਹੈ। ਕਹਿੰਦੇ ਫਿਰ ਤੁਸੀਂ ਮੈਨੂੰ ਕਿਹਾ ਕਿ ਬੱਚੇ ਤੂੰ ਹੀ ਪ੍ਰਸ਼ਾਦਾ ਇਹਨੂੰ ਦੇ ਦੇ। ਮੈਂ ਅੱਗੋਂ ਕਿਹਾ ਕਿ ਮੈਂ ਮਰਾਂਗਾ ਕਿ ਬਚਾਂਗਾ, ਮੇਰਾ ਹੁਣ ਥੋੜ੍ਹੇ ਸਮੇਂ ਦਾ ਜਨਮ ਹੁੰਦਾ ਹੈ, ਮੈਂ ਇੱਕ ਘੰਟੇ ਲਈ ਜਨਮ ਲੈਂਦਾ ਹਾਂ ਅਤੇ ਫਿਰ ਮਰ ਜਾਣਾ ਹੈ। ਮੈਂ ਮਰਿਆਂ 'ਚ ਅਤੇ ਨਾ ਹੀ ਮੈਂ ਜਿਉਂਦਿਆਂ 'ਚ। ਕਹਿੰਦੇ ਤੁਸੀਂ ਦਿਹਾੜੀ ਦੱਪਾ ਵੀ ਕਰਦੇ ਸੀ ਅਤੇ ਤੁਹਾਡਾ ਸਰੀਰ ਵੀ ਬਜ਼ੁਰਗ ਸੀ, ਪਰ ਫਿਰ ਵੀ ਤੁਸੀਂ ਆਪਣੇ ਦੋ ਪ੍ਰਸ਼ਾਦੇ ਉਸ ਮੰਗਤੇ ਨੂੰ ਦੇ ਦਿੱਤੇ। ਮੰਗਤੇ ਨੇ ਖਾ ਕੇ ਕਿਹਾ ਕਿ ਰਾਜਿਆਂ ਵਾਲਾ ਤੂੰ ਕੰਮ ਕੀਤਾ, ਪਰਮਾਤਮਾ ਰਾਜਾ ਹੀ ਬਣਾਵੇ। ਇਹ ਕਹਿ ਕੇ ਉਹ ਚਲਾ ਗਿਆ। ਕਹਿੰਦੇ ਇੰਨੇ ਨੂੰ ਉਸ ਜਿਹੜੇ ਬੱਚੇ ਦਾ ਇੱਕ ਘੰਟਾ ਵੀ ਪੂਰਾ ਹੋ ਗਿਆ ਤੇ ਉਹ ਆਪਣੇ ਸਵਾਸ ਵੀ ਤਿਆਗ ਗਿਆ। ਰਾਜਾ ਵਾਪਸ ਆਇਆ। ਰਾਜੇ ਨੂੰ ਅਜੇ ਗੱਲ ਸਮਝ ਆ ਗਈ ਸੀ ਕਿ ਕਰਮ ਹਰ ਮਨੁੱਖ ਨੂੰ ਭੋਗਣੇ ਹੀ ਪੈਂਦੇ ਨੇ। ਫਲ ਦੀ ਇੱਛਾ ਕੀਤੇ ਬਿਨਾਂ ਕਰਮ ਕਰੋ, ਫਲ ਆਪੇ ਮਿਲੇਗਾ। ਭੁੱਖੇ ਦੀ ਅਸੀਸ ਤੁਹਾਨੂੰ ਸੁੱਖ ਦਿੰਦੀ ਹੈ, ਐਵੇਂ ਹਰ ਇੱਕ ਨੂੰ ਸੁੱਖ ਦੇਣਗੇ। ਰਾਜੇ ਨੇ ਆਪਣੇ ਨਗਰ ਦੇ ਵਿੱਚ ਐਲਾਨ ਕੀਤਾ, ਮੇਰੇ ਨਗਰ ਦੇ ਵਿੱਚ ਜੇਕਰ ਕਦੇ ਕਿਸੇ ਤੇ ਕੋਈ ਬਿਪਤਾ ਆਉਂਦੀ ਹੈ, ਭੁੱਖਾ ਢਿੱਡ ਸੌਂਦਾ ਹੈ, ਉਹ ਕਦੀ ਨਾ ਸੌਵੇ, ਉਹ ਮੇਰੇ ਕੋਲ ਆਵੇ, ਮੇਰੇ ਲਈ ਉਹਦੇ ਦਰ ਹਮੇਸ਼ਾ ਖੁੱਲ੍ਹੇ ਨੇ। ਉਹ ਹਰ ਇੱਕ ਦਾ ਢਿੱਡ ਭਰਦਾ ਤੇ ਲੋਕਾਂ ਦੀਆਂ ਅਸੀਸਾਂ ਇਕੱਠੀਆਂ ਕਰਦਾ। ਰਾਜਾ ਹਰ ਇੱਕ ਨੂੰ ਇਹੀ ਕਹਿੰਦਾ, ਜੋ ਚੰਗਾ ਕਰਮ ਕਰੇਗਾ ਉਹਨੂੰ ਚੰਗਾ ਹੀ ਫਲ ਮਿਲੇਗਾ। ਜੇਕਰ ਉਸ ਨੂੰ ਉਹ ਦੋ ਪ੍ਰਸ਼ਾਦੇ ਬਦਲੇ ਰਾਜ ਮਿਲ ਗਿਆ, ਉਹਦੇ ਬਦਲੇ ਉਹਨੂੰ ਹਰ ਅਸੀਸ ਮਿਲੀ, ਜਿਸ ਦੇ ਕਰਕੇ ਉਹਦੀ ਜ਼ਿੰਦਗੀ 'ਚ ਸੁੱਖ ਹੀ ਸੁੱਖ ਆ ਗਏ। ਫਿਰ ਆਪਾਂ ਵੀ ਦਾਨ ਪੁੰਨ ਕਰੀਏ, ਦੋ ਪ੍ਰਸ਼ਾਦੇ ਵੰਡੀਏ। ਰੋਜ਼ ਦੇ ਦੋ ਪ੍ਰਸ਼ਾਦੇ ਤੁਸੀਂ ਜੇਕਰ ਘਰੋਂ ਦਸਵੰਧ ਰੂਪ ਵਿੱਚ ਕੱਢ ਦਿਓ ਤਾਂ ਅੰਨ ਧਨ ਦੇ ਵਿੱਚ ਵਾਧਾ ਹੋਵੇਗਾ, ਜ਼ਿੰਦਗੀ ਸੁੱਖਾਂ ਨਾਲ ਭਰ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।